ਪੂਰੇ ਦੇਸ਼ ਦੇ ਵਿੱਚ ਜਿੱਥੇ ਕਿ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੀ ਲੋਕਾਂ ਨੇ ਧੂਮਧਾਮ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ। ਬੱਚਿਆਂ ਨੇ ਅਤੇ ਬੱਚਿਆਂ ਦੇ ਮਾਪਿਆਂ ਨੇ ਇੱਕ ਦੂਸਰੇ ਦੇ ਰੰਗ ਲਗਾ ਕੇ ਇਹ ਹੋਲੀ ਦਾ ਤਿਉਹਾਰ ਮਨਾਇਆ। ਸੋ ਫਿਰੋਜ਼ਪੁਰ ਦੇ ਵਿੱਚ ਬੇਹੱਦ ਧੂਮਧਾਮ ਦੇ ਨਾਲ ਇਹ ਤਿਉਹਾਰ ਮਨਾਇਆ ਗਿਆ। ਸੋ ਲੋਕਾਂ ਦੇ ਵਿੱਚ ਹੋਲੀ ਨੂੰ ਲੈ ਕੇ ਭਾਰੀ ਉਤਸ਼ਾਹ ਵੀ ਜਿਹੜਾ ਕਿ ਦੇਖਿਆ ਗਿਆ। ਬੇਹੱਦ ਧੂਮਧਾਮ ਦੇ ਨਾਲ ਹੋਲੀ ਮਨਾਈ ਗਈ, ਇੱਕ ਦੂਸਰੇ ਤੇ ਰੰਗ ਲਗਾਏ ਗਏ। ਸੋ ਰੰਗ ਲਗਾ ਕੇ ਲੋਕ ਇਸ ਹੋਲੀ ਦਾ ਤਿਉਹਾਰ ਨੂੰ ਬੇਹੱਦ ਖੁਸ਼ੀ ਦੇ ਨਾਲ ਮਨਾ ਰਹੇ ਨੇ, ਬੇਹੱਦ ਆਨੰਦ ਮਾਣਦੇ ਹੋਏ ਨਜ਼ਰ ਆਏ ਨੇ।
ਸਭ ਨੂੰ ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ ਹੋਲੀ ਦੀਆਂ। ਅੱਜ ਅਸੀਂ ਫਿਰੋਜ਼ਪੁਰ ਫਾਊਂਡੇਸ਼ਨ ਲੰਗਰ ਸੇਵਾ ਵਾਲੇ ਇਕੱਠੇ ਹੋਏ ਸੀ ਹੋਲੀ ਦੇ ਤਿਉਹਾਰ ਦੇ ਵਿਦ family, ਤੇ ਇਹਦੇ ਵਿੱਚ ਅਸੀਂ ਸੁੱਕੇ ਕਲਰ ਹੀ ਯੂਜ਼ ਕਰਦੇ ਹਾਂ, ਨਾਲ ਗੁਲਾਲ ਫੁੱਲ ਵਗੈਰਾ ਯੂਜ਼ ਕਰਦੇ ਹਾਂ ਤੇ ਬਹੁਤ ਇੰਜੋਏ ਕਰਦੇ ਹਾਂ ਸਾਰਾ ਦਿਨ। ਸਭ ਨੂੰ ਅਪੀਲ ਹੈ ਕਿ ਖੁੱਲ੍ਹ ਕੇ ਆਪਣੀ ਹੋਲੀ ਮਨਾਓ ਤੇ ਗਿਲੇ ਸ਼ਿਕਵੇ ਦੂਰ ਭੁਲਾ ਕੇ ਸਭ ਨੂੰ happy Holi, happy Holi, happy Holi.
holi ਤਿਉਹਾਰ ਕਿਵੇਂ ਵੇਖਦੇ ਜੀ, ਕਿੰਨਾ ਖੁਸ਼ੀਆਂ ਭਰਾ ਦਿਨ ਹੈ?
ਅਹ ਤੁਹਾਨੂੰ ਸਭ ਨੂੰ ਪਤਾ ਜੀ, ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ ਤੇ ਸਾਡੀ ਫਿਰੋਜ਼ਪੁਰ ਫਾਊਂਡੇਸ਼ਨ family ਇਸ ਤਿਉਹਾਰ ਤੇ ਅ, ਅੱਜ ਇਕੱਠੀ ਹੋਈ ਹੈ। ਵੈਸੇ ਤਾਂ ਅਸੀਂ ਹਰ ਤਿਉਹਾਰ ਇਕੱਠਾ ਮਨਾਉਂਦੇ ਹਾਂ ਇਸੇ family ਨਾਲ, ਫਿਰੋਜ਼ਪੁਰ ਫਾਊਂਡੇਸ਼ਨ family ਦੇ ਨਾਲ, ਤੇ ਅੱਜ ਥੋੜਾ ਜਿਹਾ ਐਕਸਟਰਾ ਕਿਉਂਕਿ ਰੰਗਾਂ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਗਿਲੇ ਸ਼ਿਕਵੇ ਦੂਰ ਕਰਨ ਦਾ ਤਿਉਹਾਰ ਹੈ। ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰ ਰਹੇ ਹਾਂ। ਗੁਲਾਬ ਦੇ ਫੁੱਲ ਨੇ, ਫੁੱਲਾਂ ਦੀਆਂ ਪੰਖੜੀਆਂ ਨੇ, ਆਰਗੈਨਿਕ ਤੇ ਹਾਈਜੈਨਿਕ ਰੰਗ ਨੇ। ਕੋਈ ਅਸੀਂ ਮਤਲਬ ਜਿਹੜਾ ਹੈਗਾ ਉਹ ਜਿਹੜਾ ਇੰਜੂਰੀਅਸ ਹੈਲਥ ਜਿਹੜਾ ਹੈਗਾ ਰੰਗ ਕੋਈ ਨਹੀਂ ਯੂਜ਼ ਕੀਤਾ। ਵਧੀਆ ਤਰੀਕੇ ਦੇ ਨਾਲ, ਹਾਈਜੈਨਿਕ ਵੇ ਦੇ ਨਾਲ ਅਸੀਂ ਹੋਲੀ ਮਨਾ ਰਹੇ ਹਾਂ, ਸਾਫ਼ ਸੁਥਰੀ ਤੇ ਜਿਹੜੀ ਡਰਾਈ ਹੋਲੀ ਮਨਾ ਰਹੇ ਹਾਂ।
ਸਭ ਨੂੰ ਪਹਿਲਾਂ ਤਾਂ।
ਸੋ ਲੋਕਾਂ ਵਿੱਚ ਹੋਲੀ ਨੂੰ ਲੈ ਕੇ ਬੇਹੱਦ ਉਤਸ਼ਾਹ ਵੀ ਦੇਖਣ ਨੂੰ ਮਿਲਿਆ। ਸਭ ਨੇ ਹੀ ਬੇਹੱਦ ਧੂਮਧਾਮ ਦੇ ਨਾਲ ਹੋਲੀ ਮਨਾਈ ਹੈ।